ਇਹ ਲੜਾਈ Sanjay Tandon ਤੇ ਮਨੀਸ਼ ਤਿਵਾੜੀ ਦੀ ਨਹੀਂ ਹੈ। ਇਹ ਜਿਹੜੀ ਜੰਗ ਹੈਗੀ ਹੈ, ਇਹ ਹੈਗੀ ਹੈ ਕਿ ਨਾ ਨਰਿੰਦਰ Modi ਵਰਸਸ ਇੰਡੀ ਅਲਾਇੰਸ। ਚਾਹੇ 2009 ਦੇ ਵਿੱਚ ਮੈਨੂੰ ਨਹੀਂ ਟਿਕਟ ਮਿਲੀ, ਮੈਂ ਕੰਮ ਚੰਡੀਗੜ੍ਹ 'ਚ ਹੀ ਕੀਤਾ। ਤਾਂ ਜਾਣਦੀ ਹੈ ਕਿ 15 ਸਾਲ ਤੋਂ ਸੇਵਾ ਕੌਣ ਕਰ ਰਿਹਾ ਹੈਗਾ।
ਕਿਰਨ ਖੇਰ ਜੀ ਦੇ ਟੈਨਿਓਰ ਦੌਰਾਨ ਕਿਹੜੀਆਂ ਤੁਹਾਨੂੰ ਲੱਗਦੀਆਂ ਵੀ ਕਮੀਆਂ ਜਿਹੜੀਆਂ ਰਹਿ ਗਈਆਂ?
ਇਹਦੇ ਵਿੱਚ ਹੈਗਾ ਕਿ ਦੋਨੋਂ ਧਿਰਿਆਂ ਨੂੰ ਇਕੱਠੇ ਬਿਠਾ ਕੇ ਉਹਨਾਂ ਨੂੰ ਸਾਹਮਣੇ ਫੈਸਲਾ ਕਰਾਉਣ ਦੀ ਜ਼ਰੂਰਤ ਹੈ।
ਲੱਗਦਾ ਪਵਨ ਬੰਸਲ ਜੀ ਨੂੰ ਜੇਕਰ ਮੌਕਾ ਮਿਲਦਾ ਤਾਂ ਟਫ ਜ਼ਿਆਦਾ ਫਾਈਟ ਹੋਣੀ, ਤੋਂ ਵੱਧ ਜ਼ੋਰ ਲਾਉਣਾ ਪੈਣਾ।
ਅਸੀਂ ਤਾਂ ਦੋਨੋਂ ਪਾਸੇ ਤਿਆਰੀ ਕੀਤੀ ਦੀ ਸੀ, ਦੋਨਾਂ ਚੋਂ ਕੋਈ ਵੀ ਆ ਜਾਂਦੇ। ਪੰਜਾਬ 'ਚੋਂ ਫੈਸਲਾ ਫੱਟ ਹੋ ਗਿਆ, ਹਰਿਆਣੇ 'ਚ ਫੈਸਲਾ ਫੱਟ ਹੋ ਗਿਆ, ਚੰਡੀਗੜ੍ਹ ਕਿਉਂ ਪਿੱਛੇ ਰਹਿ ਗਿਆ?
ਜਿਹੜਾ ਡੰਪਿੰਗ ਗਰਾਊਂਡ ਹੈ, ਉਹਨੂੰ ਲੈ ਕੇ ਵੀ ਬੜੀ ਪੋਲਿਟਿਕਸ ਹੁੰਦੀ ਆਈ ਹੈ। ਤੁਹਾਡਾ ਰੋਡ ਮੈਪ ਕੀ ਹੈ ਉਹਨੂੰ ਲੈ ਕੇ?
ਡੰਪਿੰਗ ਗਰਾਊਂਡ ਮੈਨੂੰ ਲੱਗਦਾ ਕਿ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੀ ਜੋ ਟਾਰਗੇਟ ਸੀਗਾ ਕਿ ਉਹਨੂੰ ਉੱਥੇ ਸਾਫ਼ ਕਰਕੇ ਬੱਚੇ ਉੱਥੇ ਫੁੱਟਬਾਲ ਖੇਡਦੇ ਦਿਖਣਗੇ, ਔਰ ਮੈਨੂੰ ਲੱਗਦਾ ਕਿ ਉਹ ਬੜੀ ਜਲਦੀ ਹੋਣ ਜਾ ਰਿਹਾ। ਮੈਨੂੰ ਲੱਗਦਾ ਕਿ ਇਸ ਚੀਜ਼ ਨੂੰ ਜਿਸ ਵੇਲੇ ਲੋਕੀ ਸਾਹਮਣੇ ਰੱਖਦੇ ਆ ਤੇ ਹਰ ਵੋਟ ਜਿਹੜਾ ਹੈਗਾ ਉਹ Modi ਜੀ ਵੱਲ ਜਾਏਗਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਚੰਡੀਗੜ੍ਹ ਦੇ ਆਉਣ ਵਾਲੇ 5 ਸਾਲ ਚੰਡੀਗੜ੍ਹ ਦੇ ਸੁਨਹਿਰੇ ਇਤਿਹਾਸ ਦੇ ਵਿੱਚ ਲਿਖੇ ਜਾਣ।
Babushahi ਦੇਖ ਰਹੇ ਹੋ ਤੁਸੀਂ। ਚੰਡੀਗੜ੍ਹ ਦੀ ਸਿਆਸਤ ਦੀ ਗੱਲ ਕਰਾਂਗੇ। ਲੋਕ ਸਭਾ ਚੋਣਾਂ ਨੂੰ ਲੈ ਕੇ ਕੰਪੇਨਿੰਗ ਜਿਹੜੀ ਹੈ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ ਵੱਖ-ਵੱਖ ਪੋਲੀਟੀਕਲ ਪਾਰਟੀਆਂ ਵੱਲੋਂ। ਤੇ BJP ਦੀ ਗੱਲ ਕਰੀਏ, ਇਸ ਵਾਰ Sanjay Tandon ਜੀ ਨੇ ਜਿਹੜੇ ਉਹ ਚੋਣ ਮੈਦਾਨ 'ਚ ਉਤਰੇ ਨੇ। ਕਿਰਨ ਖੇਰ ਦੀ ਜਗ੍ਹਾ ਤੇ ਇਸ ਵਾਰੀ Sanjay Tandon ਨੂੰ ਮੌਕਾ ਦਿੱਤਾ ਪਾਰਟੀ ਨੇ। ਤੇ ਕਿਸ ਤਰ੍ਹਾਂ ਦੇ ਨਾਲ ਮੁਕਾਬਲਾ ਰਹਿਣ ਵਾਲਾ ਹੈ, ਕਿਸ ਤਰ੍ਹਾਂ ਦੇ ਨਾਲ ਚੰਡੀਗੜ੍ਹ ਦੀ ਸਿਆਸਤ ਡਿਫਰੈਂਟ ਰਹਿਣ ਵਾਲੀ ਹੈ, ਇਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਟੰਡਨ ਸਾਹਿਬ। ਕਿਵੇਂ ਦੀਆਂ ਤਿਆਰੀਆਂ ਨੇ ਚੋਣਾਂ ਦੀਆਂ?
ਦੇਖੋ, ਮੈਨੂੰ ਤੇ ਜੋ ਲੱਗਦਾ ਹੈ, ਮੇਰੀਆਂ ਤਿਆਰੀਆਂ ਨਾਲੋਂ ਜ਼ਿਆਦਾ ਲੋਕਾਂ ਦੀਆਂ ਤਿਆਰੀਆਂ ਜਿਹੜੀਆਂ ਮੇਰੇ ਵਾਸਤੇ ਕੀਤੀਆਂ ਦੀਆਂ। ਮੈਂ ਰੱਬ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਇਹੋ ਜਿਹੇ ਕਾਰਜਕਰਤਾ ਮਿਲੇ, ਮੈਨੂੰ ਇਹੋ ਜਿਹੀ ਚੰਡੀਗੜ੍ਹ ਦੇ ਜਿਹੜੇ ਇੱਥੋਂ ਦੇ ਨੁਮਾਇੰਦੇ ਹੈ, ਜਿਹੜੇ ਚੰਡੀਗੜ੍ਹ ਦੇ ਰਹਿਣ ਵਾਲੇ ਹੈ, ਉਹਨਾਂ ਦਾ ਇੰਨਾ ਪਿਆਰ ਮੈਂ ਪਿਛਲੇ 4-5 ਦਿਨਾਂ ਦੇ ਵਿੱਚ ਜੋ ਮੈਂ ਦੇਖਿਆ, ਮੇਰਾ ਤੇ ਮੈਨੂੰ ਲੱਗਦਾ ਕਿ ਮੈਂ ਤੇ ਬੜਾ ਛੋਟਾ ਜਿਹਾ ਜੀ ਹਾਂ। ਮੈਂ ਇੱਕ ਸੇਵਾਦਾਰ, ਮੈਂ ਇੱਕ ਕਾਰਜਕਰਤਾ ਦੇ ਤੌਰ ਦੇ ਉੱਤੇ ਕੰਮ ਸ਼ੁਰੂ ਕੀਤਾ। ਅੱਜ ਪਾਰਟੀ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਸਾਨੂੰ ਪ੍ਰਤਿਆਸ਼ੀ ਬਣਾ ਦਿੱਤਾ, ਔਰ ਲੇਕਿਨ ਜਨਤਾ ਨੇ ਜਿਵੇਂ ਆਪਣੇ ਦਿਲ ਤੋਂ ਜਿਹੜਾ ਪਿਆਰ ਜਿਹੜਾ ਉਹਦਾ ਪ੍ਰਗਟਾਵਾ ਕੀਤਾ, ਮੈਂ ਉਹਦੇ ਲਈ ਉਹਨਾਂ ਦਾ ਬੜਾ ਧੰਨਵਾਦੀ ਹਾਂ। ਔਰ ਮੈਨੂੰ ਲੱਗਦਾ ਕਿ ਮੇਰੀ ਸਾਰੀ ਕੈਂਪੇਨ ਜਿਹੜੀ ਹੈ, ਜਿਹੜੇ ਉਹ ਚੰਡੀਗੜ੍ਹ ਦੇ ਸ਼ਹਿਰ ਵਾਸੀ ਹਮਾਰਾ Sanjay Tandon ਕਹਿ ਕੇ ਉਹ ਚਲਾ ਰਹੇ ਹੈਗੇ ਆ, ਮੈਂ ਤੇ ਉਹਨਾਂ ਦੇ ਮਗਰ ਮਗਰ ਤੁਰੀ ਜਾਂਦਾ।
ਅੱਛਾ, ਕੀ ਲੱਗਦਾ ਵੀ ਕਈ ਨਾਮਾਂ ਤੇ ਚਰਚਾ ਚੱਲ ਰਹੀ ਸੀਗੀ, ਮੰਥਨ ਕੀਤਾ ਗਿਆ, ਤੁਹਾਡਾ ਨਾਮ ਚੁਣਨ ਪਿੱਛੇ ਕੀ ਲੱਗਦਾ? ਕਿਉਂਕਿ ਕਾਫੀ ਨਾਮਾਂ ਚੋਂ ਇੱਕ ਸਿਲੈਕਟ ਕਰਨਾ ਸੀ, ਤੁਹਾਨੂੰ ਕੀ ਲੱਗਦਾ ਪਾਰਟੀ ਨੇ ਤੁਹਾਡੇ 'ਚ ਕੀ ਖਾਸ ਚੀਜ਼ ਵੇਖੀ?
ਦੇਖੋ ਜੀ, ਇਹ ਤੇ ਪਾਰਟੀ ਦੱਸ ਸਕਦੀ ਹੈ ਕਿ ਜੀ ਉਹਨਾਂ ਨੇ ਕੀ ਖਾਸ ਚੀਜ਼ ਵੇਖੀ। ਮੈਨੂੰ ਜੋ ਜਾਪਦਾ ਹੈ, ਮੈਨੂੰ ਤੇ ਇਹੀ ਲੱਗਦਾ ਕਿ ਮੈਂ ਚਾਹੇ 2009 ਦੇ ਵਿੱਚ ਮੈਨੂੰ ਨਹੀਂ ਟਿਕਟ ਮਿਲੀ, ਮੈਂ ਕੰਮ ਚੰਡੀਗੜ੍ਹ 'ਚ ਹੀ ਕੀਤਾ। ਚਾਹੇ 14 'ਚ ਮੈਨੂੰ ਨਹੀਂ ਮਿਲੀ, ਮੈਂ ਚੰਡੀਗੜ੍ਹ 'ਚ ਹੀ ਕੰਮ ਕੀਤਾ। ਚਾਹੇ 19 'ਚ ਨਹੀਂ ਮਿਲੀ, ਮੈਂ ਕੰਮ ਚੰਡੀਗੜ੍ਹ 'ਚ ਹੀ ਕੀਤਾ। ਦੂਸਰੇ ਜਿਹੜੇ ਪ੍ਰਤਿਆਸ਼ੀ ਹੈਗੇ ਆ, ਉਹਨਾਂ ਨੇ ਤਿੰਨੋਂ ਵਾਰੀ ਕਿਤੇ ਹੋਰ ਘੁੰਮਦੇ ਰਹੇ। ਅੱਜ ਉਹ ਚੰਡੀਗੜ੍ਹ ਦੇ ਉੱਤੇ ਉਹ ਕਹਿ ਰਹੇ ਜੀ ਮੈਂ ਚੰਡੀਗੜ੍ਹ ਦਾ, ਤੇ ਮੈਂ ਤੇ ਜਨਤਾ ਜਾਣਦੀ ਹੈ ਕਿ 15 ਸਾਲ ਤੋਂ ਸੇਵਾ ਕੌਣ ਕਰ ਰਿਹਾ ਹੈਗਾ ਚੰਡੀਗੜ੍ਹ ਦੀ। ਇੱਕ ਇੱਕ ਬੱਚੇ ਜਿਹੜਾ ਹੈਗਾ ਉਹਦੇ ਨਾਲ ਸਾਡੀ ਕੀ ਇੱਕ ਨਾ ਜਾਣਕਾਰੀ ਹੈ, ਸਾਡਾ ਕੀ ਰਿਸ਼ਤਾ ਹੈ, ਅੱਜ ਉਹ ਜਨਤਾ ਸਮਝਦੀ ਹੈਗੀ ਹੈ। ਅੱਜ ਜਨਤਾ ਇਹ ਫੈਸਲਾ ਕਰਕੇ ਦੱਸੇਗੀ ਕਿ ਭਾਈ ਕੌਣ ਕੌਣ ਚੰਡੀਗੜ੍ਹ ਦੀ ਸੇਵਾ ਪਿਛਲੇ ਇੰਨੇ ਵਰਿਆਂ ਤੋਂ ਕਰ ਰਿਹਾ, ਕਿਹਨੂੰ ਬੱਚੇ ਬੱਚੇ ਦਾ ਪਤਾ ਹੈ, ਕਿਹਦਾ ਲਿੰਕ ਕਿਹਦੇ ਨਾਲ ਹੈ, ਕਿਹਨੂੰ ਸਮੱਸਿਆਵਾਂ ਦੀ ਜਾਣਕਾਰੀ ਹੈ, ਕਿਹਦੀ ਸਰਕਾਰ ਆਉਣ ਵਾਲੀ ਹੈ, ਕਿਹਦੀ ਸਰਕਾਰ ਦੇ ਮਾਧਿਅਮ ਦੇ ਨਾਲ ਯੂਨੀਅਨ ਟੈਰੀਟਰੀ ਹੈ ਤੇ ਕੇਂਦਰ ਸਰਕਾਰ ਦੇ ਵੱਲੋਂ ਹੀ ਜਿਹੜਾ ਹੈਗਾ ਵੈ ਉਹਦਾ ਜ਼ਿਆਦਾ ਰੋਲ ਅਦਾ ਹੁੰਦਾ ਹੈ, ਤੇ ਉਹ ਕਿਹਦੀ ਸਰਕਾਰ ਆਉਣ ਵਾਲੀ ਹੈ। ਤੇ ਇਸ ਪਿੱਛੇ ਚੰਡੀਗੜ੍ਹ ਨੇ ਹਮੇਸ਼ਾ ਵੋਟ ਉਹਨੂੰ ਹੀ ਪਾਇਆ ਕਿ ਜਿਹਦੀ ਕੇਂਦਰ 'ਚ ਸਰਕਾਰ ਆਉਣ ਵਾਲੀ। Modi ਜੀ ਦੀ ਸਰਕਾਰ ਬਾਰੇ ਪੂਰੇ ਦੇਸ਼ 'ਚ ਜਿਹੜੇ ਸਾਰੇ ਸਰਵੇ ਹੋਏ ਆ, ਉਹਦੇ 'ਚ ਕਿਸੇ ਨੂੰ ਕੋਈ ਡਾਊਟ ਨਹੀਂ ਹੈਗਾ ਕਿ ਉਹਨਾਂ ਦੀ ਸਰਕਾਰ ਆ ਰਹੀ ਹੈਗੀ ਹੈ। ਤੇ ਜਦ ਉਹਨਾਂ ਦੀ ਸਰਕਾਰ ਆ ਰਹੀ ਹੈ ਤੇ ਚੰਡੀਗੜ੍ਹ 'ਚ ਵੀ ਜਿਹੜਾ 400 ਸੀਟਾਂ ਦੇ ਵਿੱਚ ਉਹਨਾਂ ਨੇ ਚੰਡੀਗੜ੍ਹ ਦੀ ਸੀਟ ਰੱਖੀ ਦੀ ਹੈ, ਔਰ ਅਸੀਂ ਜਿਹੜਾ ਹੈਗਾ ਆਪਣੀ ਹਾਈ ਕਮਾਂਡ ਨੂੰ ਵੀ ਭਰੋਸਾ ਦਿਲਾਇਆ ਕਿ ਸਭ ਤੋਂ ਪਹਿਲੇ ਨੰਬਰ ਤੇ ਅਸੀਂ ਸੀਟ ਤੁਹਾਡੀ ਝੋਲੀ 'ਚ ਪਾਵਾਂਗੇ।
ਪਿਛਲੀ ਦੋ ਵਾਰੀਆਂ ਤੋਂ ਵੀ ਇੱਥੇ BJP ਦੇ MP ਰਹੇ ਨੇ, ਪਰ ਫਿਰ ਵੀ ਵਿਰੋਧੀਆਂ ਵੱਲੋਂ ਲਗਾਤਾਰ ਕਾਫੀ ਇਸ਼ੂਜ਼ ਨੂੰ ਲੈ ਕੇ ਸਵਾਲ ਖੜ੍ਹੇ ਕਰਦੇ ਰਹੇ ਵਿਰੋਧੀ। ਤੁਸੀਂ ਵੀ ਕੀ ਦੇਖਦੇ ਹੋ, ਤੁਹਾਨੂੰ ਮੌਕਾ ਨਹੀਂ ਮਿਲਿਆ ਸੀ ਪਿਛਲੀਆਂ ਦੋ ਵਾਰੀਆਂ ਤੋਂ, ਹੁਣ ਮਿਲਿਆ। ਕਿਰਨ ਖੇਰ ਜੀ ਦੇ ਟੈਨਿਓਰ ਦੌਰਾਨ ਕਿਹੜੀਆਂ ਤੁਹਾਨੂੰ ਲੱਗਦੀਆਂ ਵੀ ਕਮੀਆਂ ਜਿਹੜੀਆਂ ਰਹਿ ਗਈਆਂ, ਜਾਂ ਤੁਹਾਨੂੰ ਪਹਿਲਾਂ ਵੀ ਜਦੋਂ ਵੀ ਮੌਕਾ ਮਿਲਦਾ ਰਿਹਾ ਜਾਂ ਕੰਮ ਕਰਦੇ ਰਹੇ ਹੋ, ਤੁਹਾਡੇ ਕੋਈ ਡ੍ਰੀਮ ਪ੍ਰੋਜੈਕਟਸ ਹੋਣਗੇ, ਕੋਈ ਜਿਹੜੇ ਇਸ਼ੂਜ਼ ਜਿਹੜੇ ਨੇ ਸਭ ਤੋਂ ਪਹਿਲਾਂ ਤੁਸੀਂ ਚੱਕੋਗੇ, ਉਹ ਕਿਹੜੇ ਨੇ?
ਮੈਨੂੰ ਜੋ ਲੱਗਦਾ ਕਿ ਚੰਡੀਗੜ੍ਹ ਦੀ ਜਿਹੜੀ ਹੈਗੀ ਹੈ ਇੱਕ ਯੂਨੀਅਨ ਟੈਰੀਟਰੀ ਹੋਣ ਦੇ ਨਾਤੇ ਸਾਰੇ ਜਿਹੜੇ ਹੈਗੇ ਆ ਫੈਸਲੇ ਉਹ ਚਲੇ ਜਾਂਦੇ ਹੈਗੇ ਆ ਕਿ ਮਿਨਿਸਟਰੀ ਆਫ ਹੋਮ ਕੋਲ ਚਲੇ ਜਾਂਦੇ ਆ, ਔਰ ਉਹ ਇੱਥੋਂ ਦੇ ਅਫਸਰ ਵੀ ਜਿਹੜੇ ਹੈਗੇ ਆ, ਕਿਉਂਕਿ ਉਹ ਇੱਥੇ 3 ਸਾਲ ਹੀ ਰਹਿੰਦੇ ਆ, ਕੋਈ ਪੰਜਾਬ ਤੋਂ ਆਉਂਦਾ, ਕੋਈ ਹਰਿਆਣੇ ਤੋਂ ਆਉਂਦਾ, ਕੋਈ UT cadre ਚੋਂ ਆਉਂਦਾ, ਤੇ ਉਹ ਹੁੰਦਾ ਕੀ ਆ, ਇੱਕ ਅਫਸਰ ਬਦਲਦਾ, ਉਹ 6 ਮਹੀਨੇ ਉਹ ਫਾਈਲ ਫੇਰ ਹੋਰ ਡਿਲੇ ਹੋ ਜਾਂਦੀ ਹੈ। ਉਹ ਇੱਕ ਜਿੰਦਾ ਇੱਧਰੋਂ ਭੇਜਦਾ, ਉੱਪਰੋਂ 2 ਲਾਈਨਾਂ ਦਾ ਜਵਾਬ ਆਉਂਦਾ। ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹ ਜਿਹੜਾ ਸਿਸਟਮ ਨੂੰ ਜਿਹਨੂੰ ਅਸੀਂ ਪਿਛਲੇ 15 ਸਾਲ 'ਚ ਬੜਾ ਕਲੋਜ਼ਲੀ ਦੇਖਿਆ, ਇਹਦੇ ਵਿੱਚ ਹੈਗਾ ਕਿ ਦੋਨੋਂ ਧਿਰਿਆਂ ਨੂੰ ਇਕੱਠੇ ਬਿਠਾ ਕੇ ਉਹਨਾਂ ਨੂੰ ਸਾਹਮਣੇ ਫੈਸਲਾ ਕਰਾਉਣ ਦੀ ਜ਼ਰੂਰਤ ਹੈ। ਇਸ਼ੂਜ਼, ਛੋਟੇ ਛੋਟੇ ਇਸ਼ੂਜ਼ ਦੇ ਵਿੱਚ ਵੀ ਜਿਸਲੇ ਫਾਈਲ ਉੱਪਰ ਜਾਂਦੀ ਹੈ, ਇੱਥੋਂ ਦਾ ਬੰਦਾ ਦੇਖਦਾ ਪੰਜਾਬ 'ਚੋਂ ਫੈਸਲਾ ਫੱਟ ਹੋ ਗਿਆ, ਹਰਿਆਣੇ 'ਚ ਫੈਸਲਾ ਫੱਟ ਹੋ ਗਿਆ, ਚੰਡੀਗੜ੍ਹ ਕਿਉਂ ਪਿੱਛੇ ਰਹਿ ਗਿਆ? ਮੈਨੂੰ ਲੱਗਦਾ ਕਿ ਸਭ ਚੀਜ਼ਾਂ ਦੇ ਵਿੱਚ ਇਹ ਇੱਕ ਕਾਮਨ ਪੁਆਇੰਟ ਹੈ ਕਿ ਜਿਹੜਾ ਇੱਥੇ ਦਾ MP ਉਹ ਨਾਲ ਬੈਠੇ, ਸਰਕਾਰ ਦੇ ਨਾਲ ਬੈਠੇ, ਕੇਂਦਰ ਦੀ ਸਰਕਾਰ ਨਾਲ, ਲੋਕਲ ਸਰਕਾਰ ਨਾਲ, ਦੋਨਾਂ ਨੂੰ ਇਕੱਠੇ ਬਿਠਾ ਕੇ ਫੈਸਲਾ ਕਰਾਏ।
ਅੱਛਾ, ਜਿਹੜਾ ਡੰਪਿੰਗ ਗਰਾਊਂਡ ਹੈ, ਉਹਨੂੰ ਲੈ ਕੇ ਵੀ ਬੜੀ ਪੋਲਿਟਿਕਸ ਹੁੰਦੀ ਆਈ ਹੈ। ਤੁਹਾਡਾ ਰੋਡ ਮੈਪ ਕੀ ਹੈ ਉਹਨੂੰ ਲੈ ਕੇ?
ਡੰਪਿੰਗ ਗਰਾਊਂਡ ਮੈਨੂੰ ਲੱਗਦਾ ਕਿ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੀ ਜੋ ਟਾਰਗੇਟ ਸੀਗਾ ਕਿ ਉਹਨੂੰ ਉੱਥੇ ਸਾਫ਼ ਕਰਕੇ ਬੱਚੇ ਉੱਥੇ ਫੁੱਟਬਾਲ ਖੇਡਦੇ ਦਿਖਣਗੇ, ਔਰ ਮੈਨੂੰ ਲੱਗਦਾ ਕਿ ਉਹ ਬੜੀ ਜਲਦੀ ਹੋਣ ਜਾ ਰਿਹਾ।
ਟੰਡਨ ਸਾਹਿਬ, ਬਾਕੀ ਸੀਟਾਂ ਦੀ ਗੱਲ ਕਰੀਏ, ਕਾਫੀ ਥਾਵਾਂ ਤੇ ਮਲਟੀ ਕਾਰਨਰਡ ਫਾਈਟ ਹੈ, ਪਰ ਚੰਡੀਗੜ੍ਹ ਕਲੀਅਰਲੀ Sanjay Tandon ਵਰਸਸ ਮਨੀਸ਼ ਤਿਵਾੜੀ ਆਪਾਂ ਕਹਿ ਸਕਦੇ ਹਾਂ। ਤੁਹਾਡੇ ਓਪੋਨੈਂਟ ਹੈ, ਕਿਵੇਂ ਦੇਖਦੇ ਹੋ ਉਹਨਾਂ ਨੂੰ ਵੀ? ਪਾਰਟੀ ਨੇ ਅਨੰਦਪੁਰ ਸਾਹਿਬ ਤੋਂ ਚੰਡੀਗੜ੍ਹ ਉਹਨਾਂ ਨੂੰ ਭੇਜਿਆ, ਉਹ ਬੜੇ ਕੌਨਫੀਡੈਂਟ ਨੇ, ਉਹ ਕਹਿ ਰਹੇ ਨੇ ਵੀ ਮੇਰੀ ਜਨਮ ਭੂਮੀ ਹੈ ਤੇ ਮੈਂ ਇੱਥੋਂ ਮੈਂ ਬੜਾ ਕੌਨਫੀਡੈਂਟ ਹੈ ਕਿ ਵਧੀਆ ਚੰਗੀ ਪਰਫਾਰਮੈਂਸ ਹੋਊਗੀ, ਜਿੱਤ ਹਾਸਲ ਕਰਾਂਗੇ ਅਸੀਂ। ਤੁਸੀਂ ਕਿਵੇਂ ਦੇਖਦੇ ਹੋ, ਫਾਈਟ ਕਿਵੇਂ ਵੇਖਦੇ ਹੋ ਮਨੀਸ਼ ਤਿਵਾੜੀ ਨਾਲ?
ਦੇਖੋ, ਮੈਂ ਜਿਹੜਾ ਚੰਡੀਗੜ੍ਹ ਦੇ ਵਿੱਚ ਜਿਹੜਾ ਹੈਗਾ ਹੈ, ਇਹਦੇ ਵਿੱਚ ਜਿੰਨੀ ਵੀ ਸਾਹਮਣੇ ਤੁਹਾਡੇ ਜਿਸ ਦਿਨ ਦੇ ਤਿਵਾੜੀ ਸਾਹਿਬ ਦੀ ਘੋਸ਼ਣਾ ਹੋਈ ਹੈ, ਉਸ ਦਿਨ ਤੋਂ ਤੇ ਲੋਕਾਂ ਨੇ ਹੋਰ ਵਧਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਚੰਡੀਗੜ੍ਹ ਦੇ ਲੋਕਾਂ ਨੂੰ ਲੱਗਦਾ ਸੀਗਾ ਕਿ ਸਾਡਾ ਇੱਥੋਂ ਦਾ ਲੋਕਲ ਬੰਦਾ ਹੋਵੇ ਜਿਹੜਾ ਸਾਡੇ ਬਾਰੇ ਜਾਣਦਾ ਹੋਵੇ, ਔਰ ਅੱਜ ਉਹਨਾਂ ਦੇ ਉੱਤੇ ਉਹ ਲੋਕਲ ਟੈਗ ਉਹਨਾਂ ਦੇ ਉੱਤੇ ਫਿੱਟ ਨਹੀਂ ਹੋ ਰਿਹਾ। ਔਰ ਦੂਸਰੇ ਪਾਸੇ ਇਹ ਲੜਾਈ Sanjay Tandon ਤੇ ਮਨੀਸ਼ ਤਿਵਾੜੀ ਦੀ ਨਹੀਂ ਹੈ, ਇਹ ਜਿਹੜੀ ਜੰਗ ਹੈਗੀ ਹੈ, ਇਹ ਹੈਗੀ ਹੈ ਕਿ ਨਾ ਨਰਿੰਦਰ Modi ਵਰਸਸ ਇੰਡੀ ਅਲਾਇੰਸ। ਇਹ ਜੰਗ ਉਹਨਾਂ ਦੇ ਵਿੱਚ ਹੈਗੀ ਹੈ। ਇੰਡੀ ਅਲਾਇੰਸ ਕਿੱਥੇ ਟੁਕੜਾ ਟੁਕੜਾ ਦਿਖਦੀ ਹੈਗੀ ਹੈ, ਔਰ Modi ਜੀ ਇੱਥੇ ਬੜਾ ਕਲੀਅਰ ਕੱਟ ਸਟ੍ਰੇਟ ਜਿਹੜਾ ਹੈਗਾ ਇੱਕ ਪਾਵਰਫੁਲ ਨੇਤਾ ਦੇ ਤੌਰ ਦੇ ਉੱਤੇ ਦਿਖਦੇ ਨੇ। ਮੈਨੂੰ ਲੱਗਦਾ ਕਿ ਇਸ ਚੀਜ਼ ਨੂੰ ਜਿਸ ਵੇਲੇ ਲੋਕੀ ਸਾਹਮਣੇ ਰੱਖਦੇ ਆ ਤੇ ਹਰ ਵੋਟ ਜਿਹੜਾ ਹੈਗਾ ਉਹ Modi ਜੀ ਵੱਲ ਜਾਏਗਾ।
ਹਾਲ ਹੀ ਜਿਹੜੀ ਮੇਅਰ ਦੀ ਚੋਣ ਨੂੰ ਲੈ ਕੇ ਜੋ ਵੱਡਾ ਸੈਟਬੈਕ ਤੁਹਾਡੀ ਪਾਰਟੀ ਨੂੰ ਮਿਲਿਆ, ਲੱਗਦਾ ਵੀ ਉਹਦਾ ਕੋਈ ਇੰਪੈਕਟ ਪਊਗਾ ਚੋਣਾਂ 'ਤੇ?
ਦੇਖੋ, ਜਿਹੜੀ ਇਹ ਜਿਹੜਾ ਚੋਣ ਹੁੰਦੇ ਹੈਗੇ ਆ, ਇਹ ਨਾਰਮਲੀ ਜਿਹੜਾ ਹੈਗਾ ਕੇਂਦਰ ਆਧਾਰਿਤ ਇਸ਼ੂਜ਼ ਦੇ ਉੱਤੇ ਹੁੰਦੇ ਆ, ਕਿਉਂਕਿ ਤੁਸੀਂ ਮੈਂਬਰ ਪਾਰਲੀਮੈਂਟ ਚੁਣਨਾ, ਤੁਸੀਂ ਕੋਈ ਪਾਰਸ਼ਦ ਨਹੀਂ ਚੁਣਨਾ। ਇਹ ਕੇਂਦਰ ਦੇ ਆਧਾਰਿਤ ਚੀਜ਼ਾਂ ਦੇ ਉੱਤੇ ਹੁੰਦੇ ਆ। ਇੱਥੇ ਕਿਆ ਰੇਲਵੇ ਸਟੇਸ਼ਨ ਨਵਾਂ ਅੱਛਾ ਬਣਨ ਜਾ ਰਿਹਾ, ਲੋਕੀ ਕਹਿਣਗੇ ਕਿ ਹਾਂ ਬਾਈ, ਕੇਂਦਰ ਨੇ ਆਹ ਕੰਮ ਕੀਤਾ ਯਾਰ, ਬਣਨ ਜਾ ਰਿਹਾ ਹੈਗਾ, ਏਸ਼ੀਆ ਦਾ ਸਭ ਤੋਂ ਵੱਡਾ ਰੇਲਵੇ ਸਟੇਸ਼ਨ ਬਣਨ ਜਾ ਰਿਹਾ, ਕੁਛ ਨਾ ਕੁਛ ਤੇ ਕਿਸੇ ਨੇ ਸੋਚਿਆ ਹੋਣਾ। ਅੱਜ ਸੋਲਰ ਦੇ ਵਿੱਚ ਚੰਡੀਗੜ੍ਹ ਜਿਹੜਾ ਹੈਗਾ ਵੈ ਨੰਬਰ 1 UT ਦੇ ਤੌਰ 'ਤੇ ਐਮਰਜ ਕੀਤਾ। ਸਾਡਾ ਡ੍ਰੀਮ ਪ੍ਰੋਜੈਕਟ ਹੈ ਕਿ ਅਸੀਂ ਸੋਲਰ ਦੇ ਵਿੱਚ ਅਸੀਂ ਸਿਰਫ UT ਨਹੀਂ, ਇੰਡੀਆ ਦੇ ਵਿੱਚ ਅਸੀਂ ਇਹਨੂੰ ਨੰਬਰ 1 ਕਿਵੇਂ ਬਣਾਉਣਾ। ਇੱਥੇ ਬਰਡ ਪਾਰਕ ਬਣਿਆ ਜਿਹੜਾ ਕੇਂਦਰ ਦੇ ਸਰਕਾਰ ਦੇ ਆਈਡੀਆ ਤੋਂ ਹੀ ਬਣਿਆ, ਉੱਥੇ ਫੰਡਸ ਤੋਂ ਹੀ ਬਣਿਆ। ਇੱਥੇ ਜਿਹੜੀਆਂ ਹੈਗੀਆਂ ਸਾਈਕਲ ਟਰੈਕ ਬਣਿਆ, 300 ਕਿਲੋਮੀਟਰ ਦਾ ਸਾਈਕਲ ਟਰੈਕ ਹੈ, ਕਿਸੇ ਹੋਰ ਜਗ੍ਹਾ ਦੇ ਉੱਤੇ ਇਹੋ ਜਿਹਾ ਟਰੈਕ ਨਹੀਂ ਹੈਗਾ। ਇੱਥੇ ਜਿਹੜਾ ਹੈਗਾ ਏਅਰ ਫੋਰਸ ਦਾ ਮਿਊਜ਼ੀਅਮ ਇੱਥੇ ਬਣਿਆ, ਇਹੋ ਜਿਹੇ ਸਿਮੂਲੇਟਰ ਜਿਹੜੇ ਹੈਗੇ ਆ ਕਿਤੇ ਹੋਰ ਇੱਥੇ ਤੁਹਾਨੂੰ ਦਿਖਦੇ ਨਹੀਂ।
ਚੰਡੀਗੜ੍ਹ ਬੜੇ ਚੀਜ਼ਾਂ ਦੇ ਵਿੱਚ ਇੱਕ ਡਿਫਰੈਂਟ ਆਇਡੈਂਟੀਟੀ ਚੰਡੀਗੜ੍ਹ ਦੀ ਬਣੀ ਹੈ। ਨਾਰਦਰਨ ਇੰਡੀਆ ਦੀ ਇੱਕ ਹੱਬ ਬਣ ਗਈ ਹੈ ਚੰਡੀਗੜ੍ਹ। ਅਸੀਂ ਕੋਸ਼ਿਸ਼ ਕਰਾਂਗੇ ਕਿ ਚੰਡੀਗੜ੍ਹ ਦੇ ਆਉਣ ਵਾਲੇ 5 ਸਾਲ ਚੰਡੀਗੜ੍ਹ ਦੇ ਸੁਨਹਿਰੇ ਇਤਿਹਾਸ ਦੇ ਵਿੱਚ ਲਿਖੇ ਜਾਣ। ਇਹ ਮੇਰੀ ਸਭ ਤੋਂ ਵੱਡੀ ਪ੍ਰਾਇਓਰਿਟੀ ਇਹ ਹੋਏਗੀ ਕਿ ਇਹੋ ਜਿਹੇ 5 ਸਾਲ ਪਿੱਛੇ ਅੱਜ ਤੱਕ ਲੋਕਾਂ ਨੇ ਨਹੀਂ ਦੇਖੇ ਹੋਣਗੇ।
ਟੰਡਨ ਸਾਹਿਬ, ਆਪਣੇ ਬੈਕਗ੍ਰਾਉਂਡ ਬਾਰੇ ਦੱਸੋ, ਕਿਵੇਂ ਤੁਸੀਂ ਸ਼ੁਰੂ ਕੀਤਾ ਪੜ੍ਹਾਈ ਲਿਖਾਈ ਤੋਂ ਲੈ ਕੇ ਪੋਲਿਟਿਕਸ 'ਚ ਪੈਰ ਰੱਖਣ ਤੱਕ? ਉਹ ਕਿਹੜੀ ਚੀਜ਼ ਸੀ ਜਿਹਨੇ ਤੁਹਾਨੂੰ ਅੰਦਰੋਂ ਤੁਹਾਨੂੰ ਪ੍ਰਭਾਵਿਤ ਕਰਤਾ ਕਿ ਮੈਂ ਪੋਲਿਟਿਕਸ 'ਚ ਜਾਣਾ ਹੈ ਤੇ ਚੰਡੀਗੜ੍ਹ ਦੀ ਸੇਵਾ ਕਰਨੀ? ਉਹ ਕਦੋਂ ਸੋਚਿਆ ਸੀ?
ਦੇਖੋ ਜੀ, ਮੈਂ ਤੇ ਇੱਥੇ DAV school 'ਚ ਪੜ੍ਹਦਾ ਸੀਗਾ 8 ਸੈਕਟਰ ਦੇ ਵਿੱਚ। ਉੱਥੋਂ ਪੜ੍ਹਦੇ ਹੋਏ ਮੈਂ ਉਸ ਤੋਂ ਬਾਅਦ DAV college 'ਚ ਪੜ੍ਹਿਆ, ਫਿਰ ਗੌਰਮੈਂਟ ਕਾਲਜ 11 ਸੈਕਟਰ ਜਿਹੜਾ ਹੈਗਾ, ਮੈਂ ਉੱਥੇ BCom ਕੀਤੀ ਹੈ। ਫਿਰ ਉਸ ਤੋਂ ਬਾਅਦ ਮੈਂ ਚੰਡੀਗੜ੍ਹ CA ਕੀਤੀ, ਫਿਰ CA ਕਰਕੇ ਕੋਸਟ ਅਕਾਊਂਟੈਂਸੀ ਕੀਤੀ। ਇਹ ਤੇ ਮੇਰੀ ਪੜ੍ਹਾਈ ਦਾ ਦੌਰ ਰਿਹਾ ਹੈ। ਬਾਕੀ ਟੰਡਨ ਸਾਹਿਬ ਮੇਰੇ ਪਿਤਾ ਜੀ ਜਿਸ ਵੇਲੇ ਇਲੈਕਸ਼ਨ ਲੜਦੇ ਸੀਗੇ ਤੇ ਇਲੈਕਸ਼ਨ ਮੈਨੇਜਮੈਂਟ ਦੇ ਗੁਰ ਅਸੀਂ ਉਹਨਾਂ ਦੇ ਇਲੈਕਸ਼ਨ ਦੇ ਵਿੱਚ ਉੱਥੋਂ ਸਿੱਖੇ। ਟੰਡਨ ਸਾਹਿਬ ਜਿਸ ਵੇਲੇ ਇਹ ਹੁੰਦੇ ਸੀਗੇ, ਪੰਜਾਬ ਦੇ ਪ੍ਰਧਾਨ ਹੁੰਦੇ ਸੀ 1995 ਦੇ ਵਿੱਚ, ਤੇ ਇੱਕ ਵਾਰੀ Modi ਸਾਹਿਬ ਸਾਡੇ ਘਰ ਆਏ ਸੀਗੇ ਤੇ Modi ਸਾਹਿਬ ਨੂੰ ਮੈਂ ਜਿਸ ਵੇਲੇ ਮਿਲਿਆ ਤੇ ਉਹਨਾਂ ਨੇ ਮੈਨੂੰ ਕਿਹਾ, ਭਾਈ ਤੂੰ ਕੀ ਕਰ ਰਿਹਾ ਪਾਰਟੀ ਦੇ ਵਿੱਚ? ਮੈਂ ਕਿਹਾ ਜੀ ਮੈਂ ਤੇ ਇਲੈਕਸ਼ਨ ਮੈਨੇਜਮੈਂਟ, ਜਿਸ ਵੇਲੇ ਇਲੈਕਸ਼ਨ ਕੋਈ ਵੀ ਹੁੰਦਾ ਪਾਰਟੀ ਦਾ, ਉਸ ਇਲੈਕਸ਼ਨ ਦੇ ਵਿੱਚ ਅਸੀਂ ਕੰਮ ਕਰ ਲਈਦਾ, ਕੋਈ 15 ਦਿਨ ਲਾ ਦਈਦੇ, ਕਦੀ ਮਹੀਨਾ ਲਾ ਦਈਦਾ। ਤੇ ਉਹਨੇ ਕਿਹਾ ਪਾਰਟੀ 'ਚ ਕੋਈ ਕੰਮ ਕਰ ਰਹੇ? ਮੈਂ ਕਿਹਾ ਜੀ ਪਾਰਟੀ ਦੇ ਵਿੱਚ ਰੂਟੀਨ 'ਚ ਨਹੀਂ ਕਰ ਰਹੇ। ਉਸ ਦਿਨ ਉਹਨਾਂ ਨੇ ਮੈਨੂੰ ਚੰਡੀਗੜ੍ਹ ਦੀ ਜਿਹੜੀ ਹੈਗੀ ਹੈ ਇੱਥੋਂ ਦੀ ਐਗਜ਼ੈਕਟਿਵ ਦਾ ਮੈਨੂੰ ਮੈਂਬਰ ਬਣਾਇਆ 1995 'ਚ। ਉਸ ਟਾਈਮ ਤੋਂ ਲੈ ਕੇ ਆ ਹੁਣ ਇੱਕ ਤਰ੍ਹਾਂ ਦੇ 30 ਵਰ੍ਹੇ ਹੋ ਗਏ, ਆਪਾਂ ਜਿਹੜਾ ਹੈਗਾ ਚੰਡੀਗੜ੍ਹ ਦੀ ਸੇਵਾ ਦੇ ਵਿੱਚ 100% ਟਾਈਮ ਆਪਾਂ ਇੱਥੇ ਹੀ ਲਾਇਆ। ਮੈਂ ਫਿਰ CA cell ਦਾ ਪ੍ਰਧਾਨ ਬਣਿਆ, ਫਿਰ ਉਸ ਤੋਂ ਬਾਅਦ ਮੈਂ ਜਨਰਲ ਸੈਕਟਰੀ ਬਣਿਆ, ਫਿਰ 10 ਸਾਲ ਮੈਂ ਪਾਰਟੀ ਦਾ ਇੱਥੇ ਅਧਿਅਕਸ਼ ਰਿਹਾ। ਫਿਰ ਹੁਣ ਪਿਛਲੇ 3 ਸਾਲ ਤੋਂ ਮੈਂ ਹਿਮਾਚਲ ਪ੍ਰਦੇਸ਼ ਦੇ ਸਹਿ ਪ੍ਰਭਾਰੀ ਦੇ ਤੌਰ 'ਤੇ ਕੰਮ ਕੀਤਾ। ਇੱਕ ਲੰਬਾ ਸਮੇਂ ਮੈਂ ਕਿਤੇ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਦਿੱਲੀ ਦੇ ਵਿੱਚ, ਬਿਹਾਰ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਇਹੋ ਜਿਹੇ ਸੂਬਿਆਂ 'ਚ ਵੀ ਜਾ ਕੇ ਮੈਨੂੰ ਪਾਰਟੀ ਦਾ ਕੰਮ ਕਰਨ ਦਾ ਮੈਨੂੰ ਮੌਕਾ ਮਿਲਿਆ ਔਰ ਮੈਂ ਇੱਕ ਪਾਰਟੀ ਦੇ ਸੱਚੇ ਸਿਪਾਹੀ ਦੇ ਤੌਰ ਦੇ ਉੱਤੇ ਕੰਮ ਕਰ ਰਿਹਾ ਔਰ ਸਾਰੇ ਕਾਰਜਕਰਤਾ ਉਹਨਾਂ ਨੂੰ ਇਹ ਲੱਗਦਾ ਕਿ ਭਾਈ Sanjay Tandon ਸਾਡਾ ਬੰਦਾ ਹੈ, ਅਸੀਂ ਕਿਸੇ ਵੇਲੇ ਵੀ ਉਹਦੇ ਘਰ ਜਾ ਸਕਦੇ ਹਾਂ, ਕਿਸੇ ਵੇਲੇ ਵੀ ਉਹਦੀ ਬਾਂਹ ਫੜ ਸਕਦੇ ਹਾਂ, ਕਿਸੇ ਵੇਲੇ ਵੀ ਉਹਨੂੰ ਫੜ ਕੇ ਆਪਣੇ ਨਾਲ ਲਿਜਾ ਸਕਦੇ ਹਾਂ। ਇਹ ਮੇਰੀ ਸਭ ਤੋਂ ਵੱਡੀ ਸਟਰੈਂਥ ਹੈ।
ਅੱਛਾ, ਜੇ ਤੁਸੀਂ ਜਿੱਤਦੇ ਹੋ ਇੱਥੋਂ, ਉਸ ਤੋਂ ਬਾਅਦ ਵੀ ਇਸ ਚੀਜ਼ ਨੂੰ ਬਰਕਰਾਰ ਰੱਖੋਗੇ ਕਿ ਤੁਸੀਂ ਐਕਸੈਸੀਬਲ ਰਹੋਗੇ ਲੋਕਾਂ ਦੇ ਵਿੱਚ? ਇਹਨੂੰ ਬਹੁਤ ਔਖਾ ਹੁੰਦਾ ਹੈ ਜਿਹੜਾ ਹੈਗਾ ਇਸ ਸਾਰੀ ਚੀਜ਼ ਨੂੰ ਇੰਪਲੀਮੈਂਟ ਕਰਨਾ।
ਇਹ ਅਸੈਸਿਬਿਲਿਟੀ ਤੇ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਜੀ ਕੋਈ ਪੋਲੀਟੀਕਲ ਸਿਸਟਮ ਦੇ ਵਿੱਚ। ਬੰਦੇ ਨੂੰ ਇਹ ਲੱਗਣਾ ਚਾਹੀਦਾ, ਤੁਸੀਂ ਫੋਨ ਨਾ ਚੁੱਕੋ ਕਿਸੇ ਨੂੰ ਪ੍ਰੋਬਲਮ ਨਹੀਂ, ਲੇਕਿਨ ਤੁਸੀਂ ਫੋਨ ਦਾ ਜਵਾਬ ਨਾ ਦਿਓ ਇਹ ਪ੍ਰੋਬਲਮ ਹੁੰਦੀ। ਤੁਸੀਂ ਨਾ ਮਿਲੋ ਆਪਣੇ ਰੁਝਾਨ ਕਰਕੇ ਇਹਦੀ ਪ੍ਰੋਬਲਮ ਨਹੀਂ ਹੈ, ਲੇਕਿਨ ਤੁਸੀਂ ਨਾ ਮਿਲਣ ਦੇ ਉੱਤੇ ਵੀ ਤੁਸੀਂ ਉਹਦਾ ਕੰਮ ਡਿਲੀਵਰ ਕਰ ਦਿੰਦੇ ਹੋ, ਉਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਅਸੈਸਿਬਿਲਿਟੀ ਕੇ ਮੀਨਿੰਗ ਅਲੱਗ-ਅਲੱਗ ਹੈ।
ਸੋ ਬੰਦੇ ਨੂੰ ਫੀਲ ਹੋਣਾ ਚਾਹੀਦਾ, ਭਾਈ ਮੈਨੂੰ ਜਦ ਜ਼ਰੂਰਤ ਪਈ ਬੰਦਾ ਮੇਰੇ ਨਾਲ ਖੜ੍ਹਾ। ਇਹ ਚੀਜ਼ ਉਹਨਾਂ ਨੇ ਦੇਖੀ ਹੈ। ਅਸੀਂ ਹੁਣ ਵੀ ਜਿਹੜਾ ਹੈਗਾ ਆਪਣੇ ਕੰਮਾਂ ਦੇ ਵਿੱਚ ਕੋਈ ਬੰਦਾ ਵੀ ਜ਼ਿੰਦਗੀ 'ਚ ਵਿਹਲਾ ਤੇ ਬੈਠਾ ਨਹੀਂ ਹੁੰਦਾ। ਬਿਜ਼ੀ ਹੋਣ ਦੇ ਬਾਵਜੂਦ ਵੀ ਤੁਹਾਡਾ ਕਾਰਜਕਰਤਾ ਮਹਿਸੂਸ ਕਰਦਾ ਜਦ ਮੈਨੂੰ ਜ਼ਰੂਰਤ ਹੈ ਮੈਂ ਤਦ ਉਹਦੇ ਲਈ ਅਵੇਲੇਬਲ ਹਾਂ।
ਤੁਹਾਨੂੰ ਲੱਗਦਾ ਪਵਨ ਬੰਸਲ ਜੀ ਨੂੰ ਜੇਕਰ ਮੌਕਾ ਮਿਲਦਾ ਤਾਂ ਟਫ ਜ਼ਿਆਦਾ ਫਾਈਟ ਹੋਣੀ, ਤੁਹਾਨੂੰ ਵੱਧ ਜ਼ੋਰ ਲਾਉਣਾ ਪੈਣਾ ਸੀ?
ਅਸੀਂ ਤਾਂ ਦੋਨੋਂ ਪਾਸੇ ਤਿਆਰੀ ਕੀਤੀ ਦੀ ਸੀ, ਦੋਨਾਂ 'ਚੋਂ ਕੋਈ ਵੀ ਆ ਜਾਂਦੇ। ਸਾਨੂੰ ਤੇ ਦੋਨੋਂ ਜਿਹੜੇ ਹੈਗੇ ਆ ਬੜੇ ਚੰਗੇ ਜਾਣਕਾਰ ਹੈ, ਸਾਡੀਆਂ ਅੱਛੀਆਂ ਦੋਸਤੀਆਂ ਵੀ ਹੈ। ਅਸੀਂ ਮੇਰਾ ਖਿਆਲ ਹੈ ਮਨੀਸ਼ ਤੇ ਸਾਡੇ ਨਾਲ DAV college 'ਚ ਵੀ ਮੇਰਾ ਖਿਆਲ ਹੈ ਉਸੇ ਵੇਲੇ ਹੀ ਪੜ੍ਹੇ ਦੇ ਹੈਗੇ ਆ। ਤੋ ਇਹੋ ਜਿਹੀ ਤੇ ਕੋਈ ਚੀਜ਼ ਨਹੀਂ ਹੈਗੀ ਜਿਹੜੀ ਅਸੀਂ ਨਹੀਂ ਜਾਣਦੇ, ਲੇਕਿਨ ਅਸੀਂ ਦੋਨਾਂ ਬੰਦਿਆਂ, ਦੋਨੋਂ ਪ੍ਰਤਿਆਸ਼ੀਆਂ ਵਾਸਤੇ ਸਾਡੀ ਤਿਆਰੀ ਪੂਰੀ ਹੈ। ਔਰ ਜੋ ਕਾਂਗਰਸ ਪਾਰਟੀ ਦਾ ਡਿਸੀਜਨ ਹੈ ਉਹ ਕਾਂਗਰਸ ਪਾਰਟੀ ਦਾ ਡਿਸੀਜਨ ਹੈ, ਲੇਕਿਨ ਸਾਡੀ ਪਾਰਟੀ ਦਾ ਡਿਸੀਜਨ ਤੋਂ ਬਾਅਦ ਇਹ ਹੁਣ ਕਾਰਜਕਰਤਾ ਸਾਡਾ ਜਿਹੜਾ ਜ਼ਮੀਨੀ ਕਾਰਜਕਰਤਾ ਜਿਹੜਾ ਬੂਥ ਦੇ ਉੱਤੇ ਹੈ, ਜਿਹੜਾ 13,000 ਦੀ ਫੌਜ ਜਿਹੜੀ ਸਾਡੇ ਅਧਿਅਕਸ਼ ਨੇ ਬਣਾ ਕੇ ਰੱਖੀ ਦੀ ਹੈਗੀ ਹੈ, ਉਹ ਸਾਡੇ ਫੁੱਟ ਸੋਲਜਰ ਹੈ। ਉਹ ਫੁੱਟ ਸੋਲਜਰ ਜਿਹੜਾ ਅੱਜ ਕਿਸੇ ਵੀ ਪਾਰਟੀ ਕੋਲ ਨਹੀਂ ਹੈਗੇ। 17 ਕਰੋੜ ਬੰਦਿਆਂ ਦੀ ਮੈਂਬਰਸ਼ਿਪ ਵਾਲੀ ਪਾਰਟੀ ਦੁਨੀਆ ਤੋਂ ਸਭ ਤੋਂ ਵੱਡੀ ਪਾਰਟੀ ਅੱਜ BJP party ਹੈਗੀ ਹੈ। ਤੇ ਉਹਦੇ ਤੌਰ ਦੇ ਉੱਤੇ ਚੰਡੀਗੜ੍ਹ 'ਚ 13,000 ਜਿਹੜਾ ਕਾਰਜਕਰਤਾ ਥੱਲੇ ਕੰਮ ਕਰ ਰਿਹਾ, ਜਿਹੜਾ ਡੋਰ ਟੂ ਡੋਰ ਜਾ ਸਕਦਾ, ਉਹਦਾ ਕੋਈ ਜਵਾਬ ਹੀ ਨਹੀਂ ਹੈਗਾ, ਕਿਸੇ ਹੋਰ ਪਾਰਟੀ ਕੋਲ ਜਵਾਬ ਹੀ ਨਹੀਂ ਹੈਗਾ। ਔਰ ਜਿਹੜੀ ਇਹ ਟੁਕੜੇ ਟੁਕੜੇ ਵਾਲੇ ਜਿਹੜੇ ਇਹ ਚੀਜ਼ ਜਿਹੜੇ ਇਕੱਠੇ ਹੁੰਦੇ ਆ, ਇਹਨਾਂ ਦਾ ਕੋਈ ਇੰਪੈਕਟ ਨਹੀਂ ਹੁੰਦਾ। ਜਨਤਾ ਚਾਹੁੰਦੀ ਹੈ ਕਿ ਸਟਰੋਂਗਲੀ ਦਿੱਲੀ 'ਚ ਸਾਡਾ ਕੌਣ ਕੰਮ ਕਰਾ ਕੇ ਲਿਆ ਸਕਦਾ, ਉਹਦੇ ਵਾਸਤੇ ਉਹਨਾਂ ਨੂੰ ਲੱਗਦਾ ਕਿ ਉਹ ਜਿਹੜਾ ਹੈਗਾ BJP ਕਰਾ ਸਕਦੀ ਹੈ, ਉਹ Modi ਜੀ ਦੇ ਜਿਹੜਾ ਹੈਗਾ ਪ੍ਰਾਈਮ ਮਿਨਿਸਟਰ ਦੇ ਹੁੰਦਿਆਂ ਹੋਇਆਂ ਉਹ ਕਰਾ ਸਕਦੀ ਹੈ, Sanjay Tandon ਕਰਾ ਸਕਦਾ। ਇਹ ਸਾਡੀ ਸਭ ਤੋਂ ਵੱਡੀ ਜਿੱਤ।
ਆਖਰੀ ਸਵਾਲ ਜੀ, ਤੁਹਾਡੀ ਪਾਰਟੀ ਵੱਲੋਂ ਇਲੈਕਸ਼ਨ ਮੈਨੀਫੈਸਟੋ ਜਿਹੜਾ ਹੈਗਾ ਉਹ ਜਾਰੀ ਕੀਤਾ ਗਿਆ, ਉਹਦੇ ਵਿੱਚ ਕੀ ਦੇਖਦੇ ਹੋ ਚੰਡੀਗੜ੍ਹ ਦੇ ਲਈ ਕਿਹੜੀਆਂ ਕਿਹੜੀਆਂ ਮੇਨ ਚੀਜ਼ਾਂ ਹੋਣਗੀਆਂ? ਜੇਕਰ ਸਾਰਾ ਤੁਹਾਨੂੰ ਮੌਕਾ ਮਿਲੂਗਾ ਇੰਪਲੀਮੈਂਟ ਕਰੋਗੇ, ਉਸ ਮੈਨੀਫੈਸਟੋ 'ਚ ਤੁਸੀਂ ਚੰਡੀਗੜ੍ਹ ਲਈ ਕੀ ਸੌਗਾਤ ਵੇਖ ਰਹੇ ਹੋ?
ਮੈਨੀਫੈਸਟੋ ਜਿਹੜਾ ਦੇਸ਼ ਦਾ ਹੁੰਦਾ ਹੈ, ਮੈਨੀਫੈਸਟੋ ਦੇਸ਼ ਦੇ ਸਾਰੇ ਹਿੱਸਿਆਂ ਨੂੰ ਧਿਆਨ ਰੱਖ ਕੇ ਹੁੰਦਾ। ਮੈਨੀਫੈਸਟੋ ਦੇ ਵਿੱਚ ਕਦੀ ਇਹ ਨਹੀਂ ਹੁੰਦਾ ਕਿ ਇਹ ਜਗ੍ਹਾ ਕੀ ਹੈ ਜਾਂ ਬੀ ਜਗ੍ਹਾ ਦਾ ਕੀ ਹੈ। ਉਹ ਬਜਟ ਹੁੰਦਾ ਕਿ ਜਿਹਦੇ 'ਚ ਹੁੰਦਾ ਜੀ ਅੱਜ ਸਾਨੂੰ ਚੰਡੀਗੜ੍ਹ ਵਾਸਤੇ ਕਿੰਨਾ ਬਜਟ ਮਿਲਿਆ। ਲੇਕਿਨ ਜਿਹੜਾ ਮੈਨੀਫੈਸਟੋ ਹੈ ਉਹਦੇ ਵਿੱਚ ਸਭ ਤੋਂ ਵੱਡੀ ਚੀਜ਼ ਜਿਹੜੀ ਉਹਨਾਂ ਨੇ ਗੱਲ ਕੀਤੀ ਕਿ ਗਰੀਬ, ਯੁਵਾ, ਅੰਨਦਾਤਾ, ਕਿਸਾਨ ਤੇ ਨਾਰੀ, ਗਿਆਨ ਸ਼ਬਦ ਦਿੱਤਾ ਉਹਨਾਂ ਨੇ ਕਿ ਇਹ ਚਾਰ ਬੰਦਿਆਂ ਦੇ ਇਹ ਚਾਰ ਜਿਹੜੇ ਏਰੀਆਜ਼ ਹੈਗੇ ਆ ਉਹਦੇ ਉੱਤੇ ਸਭ ਤੋਂ ਵੱਡਾ ਫੋਕਸ ਤੁਸੀਂ ਰੱਖੋ, ਦੇਸ਼ ਆਪਣੇ ਆਪ ਅੱਗੇ ਵਧੂਗਾ। ਤੁਸੀਂ ਗਰੀਬ ਦੀ ਸੇਵਾ ਕੀਤੀ ਹੈਗੀ ਹੈ, ਸਭ ਤੋਂ ਜ਼ਿਆਦਾ ਜ਼ਰੂਰਤ ਕਿ ਨਾ ਸਰਕਾਰ ਦੀ ਉਸ ਬੰਦੇ ਨੂੰ ਹੁੰਦੀ ਜਿਹੜਾ ਗਰੀਬ ਬੰਦਾ ਹੈਗਾ, ਉਹਨੂੰ ਤੁਸੀਂ ਇਨਫਰਾਸਟਰਕਚਰ ਦਿੱਤਾ, ਉਹਨੂੰ ਥੋੜ੍ਹਾ ਜਿਹਾ ਧੱਕਾ ਲਗਾਇਆ, ਉਹ ਗਾਂਹ ਵੱਧ ਸਕਦਾ।
ਇਹ ਜਿਹੜਾ GDP growth ਤੁਹਾਨੂੰ ਦਿਖਦੀ ਹੈਗੀ ਹੈ, ਇਹ ਵੱਡੀਆਂ ਕੰਪਨੀਆਂ ਦੀ ਗਰੋਥ ਨਾਲ ਉਨੀ ਨਹੀਂ ਦਿਖਦੀ ਜਿੰਨੀ ਆਮ ਆਦਮੀ ਦੀ ਗਰੋਥ ਦੇ ਨਾਲ ਦਿਖਦੀ ਹੈ। ਅੱਜ ਜਿਸ ਵੇਲੇ ਅਸੀਂ ਆਪਣੀ ਅਰਥ ਵਿਵਸਥਾ ਦੇਖਦੇ ਹਾਂ, ਜਿਸ ਵੇਲੇ 11ਵੇਂ ਨੰਬਰ ਤੋਂ ਸਾਡੀ ਅਰਥ ਵਿਵਸਥਾ ਪੰਜਵੇਂ ਤੇ ਆਈ ਹੈਗੀ ਹੈ, ਤੇ ਇਹ ਜਿਹੜਾ ਸਟਾਰਟਅਪ ਇੰਡੀਆ ਹੋਇਆ, ਮੇਕ ਇਨ ਇੰਡੀਆ ਹੋਇਆ, ਨਿਊ ਜਿਹੜੇ ਬੱਚਿਆਂ ਨੇ ਜਿਹੜਾ ਹੈਗਾ, ਛੋਟੇ ਛੋਟੇ ਬੱਚਿਆਂ ਨੇ, 20-20, 25-25 ਸਾਲ ਦੇ ਬੱਚਿਆਂ ਨੇ ਜਿਹੜੀ ਚੀਜ਼ ਕ੍ਰੀਏਟ ਕਰਕੇ ਦਿਖਾਈ, ਇਹ ਉਹਦੇ ਕਰਕੇ ਤੁਹਾਨੂੰ ਇੰਡੀਆ ਦੇ ਵਿੱਚ ਗਰੋਥ ਦਿਖਦੀ ਹੈਗੀ ਹੈ। ਇੱਕ ਉਹ ਜਜ਼ਬਾ ਦਿਖਦਾ ਹੈ। ਜਿਸ ਵੇਲੇ ਪਹਿਲੇ ਕਿਤੇ ਹੁੰਦਾ ਸੀਗਾ ਕਿ ਗੁਆਂਢੀਆਂ ਚੋਂ ਵੀ ਕੋਈ ਛੁੱਟ-ਪੁੱਟ ਘਟਨਾ ਕੋਈ ਇੱਥੇ ਕੋਈ ਕਰਦਾ ਸੀਗਾ ਤੇ ਸਾਡੇ ਪ੍ਰਧਾਨ ਮੰਤਰੀ ਹੱਥ ਜੋੜ ਕੇ ਜਿਹੜਾ ਹੈਗਾ ਅਮਰੀਕਾ ਵੱਲ ਤੱਕਣ ਲੱਗ ਪੈਂਦੇ ਸੀਗੇ। ਅੱਜ ਦਾ ਪ੍ਰਧਾਨ ਮੰਤਰੀ ਹੈ ਜਿਹੜਾ ਠੋਕ ਕੇ ਜਵਾਬ ਦਿੰਦਾ। ਅੱਜ ਦਾ ਪ੍ਰਧਾਨ ਮੰਤਰੀ ਹੈ ਜਿਹੜਾ ਉਹ ਕਹਿੰਦਾ ਮੈਂ ਘਰ 'ਚ ਜਾ ਕੇ ਵੀ ਮੈਂ ਮਾਰ ਕੇ ਆਵਾਂਗਾ। ਅੱਜ 370 ਦਾ ਇੱਥੇ ਨਾਮੋ ਨਿਸ਼ਾਨ ਨਹੀਂ ਹੈ। ਅੱਜ ਜਿਹੜਾ ਹੈਗਾ ਕਸ਼ਮੀਰ ਜਿਹੜਾ ਹੈਗਾ ਇੱਕ ਇੰਟੈਗਰਲ ਪਾਰਟ ਦੇ ਤੌਰ ਦੇ ਉੱਤੇ ਸਾਹਮਣੇ ਦਿਖਦਾ। ਇੱਕ ਜਿਸ ਤਰ੍ਹਾਂ ਤੁਹਾਡਾ ਪੰਜਾਬ ਹੈ, ਜਿਸ ਤਰ੍ਹਾਂ ਚੰਡੀਗੜ੍ਹ ਹੈ, ਉਸ ਤਰ੍ਹਾਂ ਤੁਹਾਡਾ ਕਸ਼ਮੀਰ ਦਿਖਦਾ ਹੈ। ਅੱਜ ਲੋਕਾਂ ਦੇ ਮਨ 'ਚ ਹੈ ਕਿ ਸਾਡੇ ਈਸਟ ਦਾ ਮੰਦਰ ਜਿਹੜਾ ਹੈਗਾ ਉਹ ਸਾਡੀ ਅੱਖਾਂ ਦੇ ਸਾਹਮਣੇ ਉਹ ਮੰਦਿਰ ਬਣ ਕੇ ਤਿਆਰ ਹੋ ਗਿਆ। ਅੱਜ ਲੋਕਾਂ ਨੂੰ ਲੱਗਦਾ 600 ਸਾਲ ਤੋਂ ਜਿਹੜੀ ਚੀਜ਼ ਨਹੀਂ ਸੀ ਹੋਈ, Modi ਜੀ ਨੇ ਉਹਨੂੰ ਵੀ ਪੋਸੀਬਲ ਕਰ ਦਿੱਤਾ। ਤੇ ਉਹ ਜਿਹੜਾ ਚੀਜ਼ ਦੀ ਪੋਸੀਬਿਲਿਟੀ ਹੋਈ ਹੈ, ਉਸ ਪੋਸੀਬਿਲਿਟੀ ਨੂੰ ਅੱਗੇ ਆਪਾਂ ਹੋਰ ਕਿਵੇਂ ਕਰ ਸਕਦੇ ਹਾਂ, ਵਿਕਸਿਤ ਭਾਰਤ ਕਿਵੇਂ ਹੋਰ ਜਿਹੜਾ ਹੈਗਾ ਉਹਨੂੰ ਬਣਾ ਸਕਦੇ ਹੈਗੇ ਹਾਂ। ਇਹ ਮੈਨੀਫੈਸਟੋ ਨੇ ਤੁਹਾਨੂੰ ਇੱਕ ਉਹ ਟੋਟਲ ਉਸ ਚੀਜ਼ ਦੀ ਇੱਕ ਪਿਕਚਰ ਦਿੱਤੀ ਹੈਗੀ ਹੈ ਕਿ ਆਪਣਾ ਦੇਸ਼ ਇੱਥੇ ਪਹੁੰਚ ਸਕਦਾ ਹੈਗਾ। ਔਰ ਮੈਨੂੰ ਜਾਪਦਾ ਕਿ ਜਿਹੜੇ ਬੰਦੇ ਦੀ ਕ੍ਰੈਡੀਬਿਲਿਟੀ ਹੁੰਦੀ ਹੈ, ਤੁਸੀਂ ਦੱਸੋ, ਤੁਸੀਂ ਜੇ ਦੁਕਾਨ ਚਲਾਉਂਦੇ ਹੋ, ਜਿਹੜਾ ਤੁਹਾਨੂੰ ਸਮਾਨ ਸਪਲਾਈ ਕਰਦਾ ਔਰ ਉਹਦਾ ਸਮਾਨ ਠੀਕ ਨਿਕਲਦਾ ਤੇ ਤੁਸੀਂ ਉਹਨੂੰ ਆਰਡਰ ਦਿੰਦੇ ਹੋ, ਜਾਂ ਜਿਹਦਾ ਸਮਾਨ ਗਲਤ ਨਿਕਲਦਾ ਉਹਨੂੰ ਆਰਡਰ ਦਿਓਗੇ ਤੁਸੀਂ? ਤੁਸੀਂ ਦਾਲ ਖਰੀਦਣੀ ਹੈ, ਦਾਲ ਸਾਫ਼ ਸੁਥਰੀ ਹੈ, ਇੱਕ ਦੂਸਰੇ 'ਚ ਕੰਕਰ ਹੈ, ਤੇ ਕਿਹੜੀ ਖਰੀਦੋਗੇ? ਸਾਫ਼ ਸੁਥਰੀ ਖਰੀਦੋਗੇ। 2004 ਤੋਂ 14 ਤੱਕ ਸਕੈਮ ਹੀ ਸਕੈਮ ਦੇਖੇ ਤੁਸੀਂ, ਇਹ ਦੁਨੀਆ ਜਾਣਦੀ ਹੈ। 14 ਤੋਂ 24 ਤੱਕ ਇੱਕ ਵੀ ਸਕੈਮ ਨਹੀਂ, ਰੋਜ਼ ਤੁਸੀਂ ਨਵੀਂ ਸਕੀਮ ਦੇਖੀ ਹੈ ਕਿ ਕਿਵੇਂ ਬੱਚਿਆਂ ਨੂੰ ਅੱਗੇ ਵਧਾਇਆ ਜਾ ਸਕਦਾ। ਸੋ ਇਹ ਕਨਵਰਜਨ ਸਕੈਮ ਤੋਂ ਸਕੀਮ ਦਾ ਜਿਹੜਾ ਸਫ਼ਰ ਹੈ, ਇਹ Modi ਜੀ ਨੇ ਜਿਹੜਾ ਹੈਗਾ ਦੇਸ਼ ਨੂੰ ਦਿੱਤਾ ਹੈ। ਅੱਜ ਦੁਨੀਆ 'ਚ ਇਹ ਰੈਕਗਨੀਸ਼ਨ ਹੈ। ਮੈਨੂੰ ਜਾਪਦਾ ਕਿ ਇੱਕ ਥੰਪਿੰਗ ਮੈਜੋਰਿਟੀ ਦੇ ਤੌਰ ਦੇ ਉੱਤੇ 400 ਤੋਂ ਵੀ ਕਿਤੇ ਅੱਗੇ ਵੱਧ ਕੇ ਜਿਹੜਾ ਹੈ BJP ਤੇ NDA ਆਪਣੀ ਸਰਕਾਰ ਬਣਾਏਗੀ।
ਸ਼ੁਕਰੀਆ ਜੀ। ਸੋ ਅਸੀਂ ਗੱਲਬਾਤ ਕਰ ਰਹੇ ਸੀ Sanjay Tandon ਜੀ ਦੇ ਨਾਲ, ਜਿਹੜੇ ਕੰਪੇਨਿੰਗ ਇਹਨਾਂ ਨੇ ਸ਼ੁਰੂ ਕਰ ਦਿੱਤੀ ਹੈ। ਇਸ ਵੇਲੇ ਅਸੀਂ ਇਹਨਾਂ ਦੇ ਘਰੇ ਹੀ ਮੌਜੂਦ ਸੀ ਤੇ ਲੋਕਾਂ ਦਾ ਜਿਹੜਾ ਆਉਣਾ ਜਾਣਾ, ਮਿਲਣਾ ਗਿਲਣਾ ਇੱਥੇ ਜਾਰੀ ਹੈ। ਤੇ ਕਿਸ ਤਰ੍ਹਾਂ ਦੇ ਨਾਲ ਇਸ ਫਾਈਟ ਨੂੰ ਦੇਖ ਰਹੇ ਨੇ, ਕਾਂਗਰਸ ਵੱਲੋਂ ਮਨੀਸ਼ ਤਿਵਾੜੀ ਇਹਨਾਂ ਦੇ ਅਗੇਂਸਟ ਨੇ, ਤੇ ਕੀ ਰੋਡ ਮੈਪ ਹੈ ਚੰਡੀਗੜ੍ਹ ਦੇ ਲੋਕਾਂ ਲਈ, ਚੰਡੀਗੜ੍ਹ ਦੇ ਇਸ਼ੂਜ਼ ਲਈ, ਉਹ ਇਹਨਾਂ ਨੇ ਸਾਂਝਾ ਕੀਤਾ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.